ਸਤਿ ਸ੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਤੁਸੀਂ ਸਾਰੇ? ਤੇ ਸ਼ਨੀ ਐਤਵਾਰ ਦੀ ਛੁੱਟੀ ਸੀ ਤੇ ਅਸੀਂ ਆਏ ਹੋਏ ਆ ਮੰਮਾ ਦੇ ਪੇਕੇ, ਤੇ ਇੱਥੋਂ ਹੀ ਹੁਣ ਜਾਣਾ ਦੀਦੀ ਕੋਲੋਂ। ਤੇ ਚਲੋ ਜੀ, ਅਸੀਂ ਪਹੁੰਚ ਗਏ ਹੁਣ ਦੀਦੀ ਕੋਲ। ਤੇ ਤੁਹਾਨੂੰ ਪਤਾ ਸ਼ਨੀਵਾਰ ਸ਼ਹੀਦੀ ਦਿਹਾੜਾ ਸੀ ਬਾਬਾ ਦੀਪ ਸਿੰਘ ਜੀ ਦਾ, ਇਸ ਲਈ ਨਗਰ ਕੀਰਤਨ ਦੇ ਦਰਸ਼ਨ ਹੋਏ ਇੱਥੇ ਆਉਂਦਿਆਂ ਹੀ ਪਹਿਲਾਂ। ਹਾਂਜੀ।
ਵਾਹਿਗੁਰੂ।
ਹੈਂ? ਤੇ ਵਾਲ ਖੋਲੇ ਤੂੰ ਬੜਾ ਸੋਹਣਾ ਲੱਗਣ ਡਿਆ। ਸਾਹਿਬ ਕਿੱਥੇ ਆ? ਸਾਹਿਬ ਕਿੱਥੇ ਆ? ਹੁਣ ਥੱਕ ਗਏ, ਹੁਣ ਚੱਲੇ ਬਸ। ਕੋਈ ਕੋ ਆਏ ਅੱਜ।
ਮੇਰੀ ਟੋਪੀ ਵਿੱਚ ਕੁਝ ਨਿਕਲ
ਸੋਹਣੇ ਲੱਗਣ ਡੇ ਹੁੱਡੀ ਪਾਈ।
ਕੀ ਆਂਦਾ, ਮੇਰੀ ਲੈ ਗਈ ਆਂਦਾ।
ਸਭ ਕਿੱਥੇ ਆਇਆ ਵਾ? ਚੱਲੀਏ ਹੁਣ, ਚੱਲੀਏ ਹੁਣ।
ਮੰਮੀ ਆ ਚਾਹ ਰੱਖਣੀ ਹੈ।
ਹੈਂ? ਅੱਜ ਨਹੀਂ ਜਾਣਾ, ਭੂਈ ਕੋ ਰਹਿਣਾ ਵਾ। ਸਵੇਰੇ ਸਕੂਲ ਨਹੀਂ ਜਾਣਾ।
ਤੁਹਾਨੂੰ ਲਾਗੇ ਰੱਖ ਦੀ ਖੋਲੇ ਦੀ।
ਉੱਥੇ ਥੋੜੀ ਥੋੜੀ ਵੀਡੀਓ ਸ਼ੂਟ ਹੋਈ ਤੇ ਨੈਕਸਟ ਡੇ ਆ ਕੇ ਇਹ ਲਗਾਇਆ ਮੈਂ ਦਹੀਂ ਤੇ ਨਿੰਬੂ ਵਾਲਾਂ 'ਚ ਤੇ ਹੱਥਾਂ 'ਤੇ ਕੋ ਉਸੇ ਦਹੀਂ ਨਿੰਬੂ 'ਚ ਕੌਫੀ ਪਾਊਡਰ ਥੋੜ੍ਹਾ ਜਿਹਾ ਪਾ ਕੇ ਲਗਾ ਲਿਆ ਟੈਨਿੰਗ ਲਈ। ਤੇ ਦਹੀਂ ਨਿੰਬੂ ਤਾਂ ਲਗਾਇਆ ਕਿ ਸਿੱਕਰੀ ਬਹੁਤ ਆ ਵਾਲਾਂ 'ਚ ਤੇ ਦਹੀਂ ਨਿੰਬੂ ਨਾਲ ਬਹੁਤ ਜਲਦੀ ਫਰਕ ਪੈਂਦਾ। ਤੇ ਪੋਚਾ ਲਗਾਇਆ ਹੋਇਆ ਮੈਂ, ਤੇ ਓਨੇ ਚਿਰ ਨੂੰ ਸਾਹਿਬ ਵੀ ਆ ਗਿਆ ਸਕੂਲ ਤੋਂ, ਸਾਹਿਬ ਦੇ ਵੀ ਲਗਾਤਾ। ਵਿਖਾ ਭਲਾ ਇੱਧਰ ਨੂੰ। ਇਹ ਬੱਕਾ ਛੋਣੀ ਜੀ, ਹੁਣ ਤੇ ਨਹੀਂ ਦਹੀਂ ਚ ਹੁੰਦਾ। ਕੀ ਖਾਣ ਡਈ ਆ? ਇਹ ਕੀ ਆ?
ਬਾਬਾ।
ਹੂੰ ਹੂੰ।
ਫਿਰ ਸ਼ੁਰੂ ਹੋਣਾ।
ਓਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪਿੱਛੇ ਪਿੱਛੇ ਬੋਲੀ ਦਾ।
ਵਾਹਿਗੁਰੂ
ਹੁਣ ਬੋਲੋ ਵਾਹਿਗੁਰੂ। ਇਸ ਟਾਈਮ ਮੈਂ ਟਿਫਨ ਰੈਡੀ ਕਰਨੇ ਹੁੰਦੇ, ਚਾਹ ਵਗੈਰਾ ਬਣਾਉਣੀ ਹੁੰਦੀ, ਤੇ ਇਹਨਾਂ ਨੂੰ ਫਿਰ ਮੈਂ ਫੋਨ ਦੇ ਕੇ ਤੇ ਪਾਠ ਲਗਾ ਕੇ ਦੇ ਦਿੰਦੀ ਹਾਂ। ਚੰਨਮੀਤ ਨੂੰ ਮੈਂ ਜਪਜੀ ਸਾਹਿਬ ਜੀ ਦਾ ਪਾਠ ਸਿਖਾ ਰਹੀ, ਉਹਨੂੰ ਵੀ ਮੈਂ ਇੱਦਾਂ ਦੇ ਦਿੰਦੀ, ਫੋਨ 'ਤੇ ਕਰ ਲੈਂਦਾ ਅਤੇ ਇਹ ਵੀ ਮੂਲ ਮੰਤਰ ਦਾ ਕਰ ਲੈਂਦਾ। ਹਾਂਜੀ, ਤੇ ਮੈਂ ਇੱਥੇ ਹਕੀਮ ਕੋਲੋਂ ਦਵਾਈ ਲਿਆਂਦੀ ਹੋਈ, ਬਟਾਲੇ ਵਿੱਚ ਬਹੁਤ ਮਸ਼ਹੂਰ ਆ ਬਲਦੇਵ ਹਕੀਮ, ਤੇ ਉਹਨਾਂ ਕੋਲੋਂ ਮੈਂ ਦਵਾਈ ਲਿਆਂਦੀ ਆ। ਤੇ ਖਾਧੀ ਸੀ, ਕੱਲ੍ਹ ਤੋਂ ਸ਼ੁਰੂ ਕੀਤੀ ਸੀ ਅਤੇ ਵੈਸੇ ਫਰਕ ਲੱਗਦਾ ਪਿਆ ਹੈ ਥੋੜ੍ਹਾ ਥੋੜ੍ਹਾ। ਫਸਟ ਡੇ ਹੀ ਖਾਣ ਨਾਲ ਥੋੜ੍ਹਾ ਥੋੜ੍ਹਾ ਫਰਕ ਲੱਗਦਾ ਪਿਆ। ਅਤੇ ਉਹਨਾਂ ਨੇ ਕਿਹਾ ਕਿ ਗਲਵਸ ਵਗੈਰਾ ਪਾ ਕੇ ਰੱਖਣੇ ਆ ਅਤੇ ਧੁੱਪੇ ਜ਼ਿਆਦਾ ਬਹਿਣਾ ਵਾ। ਹੁਣ ਸਵੇਰੇ ਸਵੇਰੇ ਤਾਂ ਮੈਂ ਗਲਵਸ ਪਾ ਲੈਂਦੀ ਹਾਂ ਅਤੇ ਧੁੱਪੇ ਬੈਠਾਂਗੇ ਹੁਣ ਅਤੇ ਖਾਣਾ ਖਾ ਕੇ। ਅਤੇ ਬਾਕੀ ਇਹ ਆ ਕਿ ਠੰਡੇ ਪਾਣੀ ਵਿੱਚ ਹੱਥ ਵਗੈਰਾ ਨਹੀਂ ਪਾਉਣੇ ਜ਼ਿਆਦਾ। ਅਤੇ ਮੰਮਾ ਬਰਤਨ ਵਗੈਰਾ ਕਰਦੇ ਆ ਸਾਫ਼ ਅਤੇ ਕੱਪੜੇ ਵਗੈਰਾ ਧੋ ਦਿੰਦੇ, ਅਤੇ ਪਰ ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਵਾ, ਕਿਉਂਕਿ ਮੈਨੂੰ ਆਦਤ ਸੀ ਆਪ ਕੰਮ ਕਰਨ ਦੀ ਅਤੇ ਜਦੋਂ ਮੰਮਾ ਕਰਦੇ ਤਾਂ ਮੈਨੂੰ ਥੋੜ੍ਹਾ ਆਪ ਹੀ ਫੀਲ ਹੁੰਦਾ ਕਿ ਮੈਂ ਕਰਾਂ। ਕੋਈ ਗੱਲ ਨਹੀਂ, ਦੇਖਾਂਗੇ, ਕੋਸ਼ਿਸ਼ ਕਰਾਂਗੇ ਜਿੱਦਾਂ ਦਾ ਆਪਣੀ ਸਿਹਤ ਹੋਈ ਉਸ ਹਿਸਾਬ ਨਾਲ। ਅਤੇ ਬਾਕੀ ਤੁਸੀਂ ਬਹੁਤ ਜ਼ਿਆਦਾ ਫਿਕਰ ਕੀਤਾ ਪਿਛਲੀ ਵੀਡੀਓ 'ਚ, ਬ ਬਹੁਤ ਜ਼ਿਆਦਾ ਕਮੈਂਟ ਕਰਕੇ ਤੁਸੀਂ ਮੈਨੂੰ ਦੱਸਿਆ ਅਤੇ ਬਹੁਤ thanks ਆ ਤੁਹਾਡਾ ਜਿਨ੍ਹਾਂ ਨੇ ਵੀ ਕਮੈਂਟਸ ਕੀਤੇ ਆ ਅਤੇ ਇੰਨੀ ਫਿਕਰ ਆ ਤੁਹਾਨੂੰ ਅਤੇ ਇੰਨਾ ਪਿਆਰ ਦਿੰਦੇ ਹੋ ਤੁਸੀਂ ਵੀਡੀਓਸ ਨੂੰ ਅਤੇ ਕਿੰਨੀ ਫਿਕਰ ਕਰਦੇ ਹੋ ਤੁਸੀਂ, ਅਤੇ ਤੁਹਾਡਾ ਬਹੁਤ ਦਿਲੋਂ ਧੰਨਵਾਦ ਆ ਜੀ। ਬਾਕੀ ਉਹਨਾਂ ਨੇ ਕਿਹਾ ਕਿ ਵਾਈ ਚੀਜ਼ਾਂ ਨਹੀਂ ਕੋਈ ਖਾਣੀਆਂ ਅਤੇ ਆਲੂ ਮਟਰ ਮੇਰੇ ਫੇਵਰੇਟ ਸੀ ਅਤੇ ਅੱਜ ਉਹੀ ਬਣਨੇ ਆ, ਅਤੇ ਪਰ ਮੈਨੂੰ ਫੇਰ ਹੋਰ ਕੁਝ ਆਪਣੇ ਲਈ ਬਣਾਉਣਾ ਪੈਣਾ ਵਾ ਅਤੇ ਹੁਣ ਫੇਵਰੇਟ ਚੀਜ਼ਾਂ ਛੱਡਣੀਆਂ ਪੈਣੀਆਂ, ਕਿਉਂਕਿ ਫਿਰ ਆਪ ਠੀਕ ਹੋਵਾਂਗੇ ਫਿਰ ਹੀ ਬੱਚੇ ਸੰਭਾਲਾਂਗੇ ਅੱਗੋਂ। ਅਤੇ ਕੋਈ ਗੱਲ ਨਹੀਂ, ਕੰਪਰੋਮਾਈਜ਼ ਕਰਨਾ ਪੈਂਦਾ ਕਈਆਂ ਚੀਜ਼ਾਂ 'ਚ। ਬਾਕੀ ਸਾਗ ਵਗੈਰਾ ਵੀ ਨਹੀਂ ਖਾਣਾ, ਅਤੇ ਅੱਜ ਮੈਂ ਉੱਦਣ ਵਲੋਗ 'ਚ ਤੁਹਾਨੂੰ ਦੱਸਦੀ ਪਈ ਸੀ ਕਿ ਸਾਗ ਅਤੇ ਮੱਕੀ ਦੀ ਰੋਟੀ ਕਿੰਨੀ ਫੇਵਰੇਟ ਹੈ ਮੇਰੀ ਅਤੇ ਨਾਲ ਮਿਰਚ ਦਾ ਅਚਾਰ, ਅਤੇ ਉਹ ਵੀ ਨਹੀਂ ਹੁਣ ਖਾਣਾ। ਅਤੇ ਇੱਦਾਂ ਕਈ ਚੀਜ਼ਾਂ ਵਾ ਜਿਹੜੀਆਂ ਨਹੀਂ ਖਾਣੀਆਂ ਬਾਈ ਚੀਜ਼ਾਂ। ਅਤੇ ਬਾਕੀ ਜੀ ਤੁਸੀਂ ਦੇਖਦੇ ਹੋ ਕਿ pigmentation ਕਦੀ ਮੇਰੇ ਠੀਕ ਹੋ ਜਾਂਦੀ ਹੈ, ਕਦੀ ਮੇਰੇ ਡਾਰਕ ਹੋ ਜਾਂਦੀ ਹੈ। ਜਿੱਦਣ ਉਸ ਦਿਨ ਮੈਂ ਵੀਡੀਓ ਬਣਾਈ ਸੀ, ਮੇਰੇ ਸਿਰ ਦਰਦ ਇੰਨੀ ਕੁ ਜ਼ਿਆਦਾ ਹੁੰਦੀ ਪਈ ਸੀ ਅਤੇ ਉੱਦਣ ਮੈਂ ਸੋਚਿਆ ਸੀ ਕਿ ਮੈਂ ਪੇਨ ਕਿਲਰ ਨਹੀਂ ਖਾਣੀ, ਕਿਉਂਕਿ ਰੋਜ਼-ਰੋਜ਼ ਪੇਨ ਕਿਲਰ ਖਾਣੀ ਵੀ ਨਹੀਂ ਚੰਗੀ ਹੁੰਦੀ ਅਤੇ ਮੈਂ ਕਾਫੀ ਦਿਨਾਂ ਤੋਂ ਖਾ ਰਹੀ ਸੀ ਅਤੇ ਉੱਦਣ ਮੈਂ ਨਹੀਂ ਖਾਧੀ ਪੇਨ ਕਿਲਰ ਅਤੇ ਬਾਅਦ ਵਿੱਚ ਸ਼ਾਮਾਂ ਤੱਕ ਆਪ ਹੀ ਠੀਕ ਹੋ ਗਿਆ ਸਿਰ ਦਰਦ। ਅਤੇ ਪਰ ਇਹ ਹੈ ਕਿ ਬੁਰੀ ਹਾਲਤ ਬਹੁਤ ਸੀ, ਤੁਸੀਂ ਵੀਡੀਓ 'ਚ ਦੇਖ ਲਿਆ ਹੋਣਾ, ਅਤੇ ਛਾਈਆਂ ਵੀ ਉਹਦੇ ਨਾਲ ਡਾਰਕ ਜਿਹੀਆਂ ਲੱਗਦੀਆਂ। ਜਦੋਂ ਮੈਂ ਠੀਕ ਨਾ ਹੋਵਾਂ ਜਾਂ ਮੈਨੂੰ ਕੋਈ ਟੈਨਸ਼ਨ ਹੋ ਜੇ ਨਾ, ਤਾਂ ਮੇਰੀਆਂ ਜਿਹੜੀਆਂ ਛਾਈਆਂ ਉਹ ਥੋੜ੍ਹੀਆਂ ਹੋਣ ਲੱਗ ਪੈਂਦੀਆਂ ਡਾਰਕ ਜਿਹੀਆਂ। ਅਤੇ ਇੱਕ ਇਹ ਆ ਕਿ ਮੈਂ ਕੈਲਸ਼ੀਅਮ ਦੇ ਕੈਪਸੂਲਸ ਹੁਣ ਖਾਂਦੀ ਹਾਂ ਜਿਹੜੇ ਡਾਕਟਰ ਨੇ ਲਿਖੇ ਸੀ, ਅਤੇ ਉਹਦੇ ਨਾਲ ਵੀ ਮੈਨੂੰ ਆਪਣੀਆਂ ਛਾਈਆਂ 'ਤੇ ਕਾਫੀ ਫਰਕ ਲੱਗਣ ਡਿਆ, ਉਹਦੇ ਨਾਲ ਥੋੜ੍ਹੀਆਂ ਲਾਈਟ ਹੋ ਗਈਆਂ ਛਾਈਆਂ। ਅਤੇ ਇਹ ਸਾਡੇ ਅੰਦਰ ਦੀ ਹੈਲਥ ਹੀ ਆ ਜਿਹੜੀ ਨਹੀਂ ਠੀਕ ਹੁੰਦੀ ਅਤੇ ਉਹਦੇ ਨਾਲ ਛਾਈਆਂ ਪੈ ਜਾਂਦੀਆਂ ਵਾ। ਅਤੇ ਉੱਪਰੋਂ ਇਹ ਨਹੀਂ ਕਿ ਸਿਰਫ ਉੱਪਰੋਂ ਹੀ ਸਾਨੂੰ ਕੋਈ ਕਮੀ ਹੁੰਦੀ ਹੈ, ਅੰਦਰ ਜਿਹੜੀਆਂ ਕਮੀਆਂ ਹੁੰਦੀਆਂ ਵਾ। ਅਤੇ ਬਾਕੀ ਛਾਈਆਂ ਦੀ ਵੀਡੀਓ ਮੈਂ ਪਾਉਂਦੀ ਰਹਿੰਦੀ ਹਾਂ ਅਤੇ ਕਈ ਜਣੇ ਕਮੈਂਟ ਵੀ ਕਰ ਦਿੰਦੇ ਆ ਕਿ ਤੁਹਾਡੇ ਵੀ ਛਾਈਆਂ ਹੈਗੀਆਂ ਵਾ। ਕਈਆਂ ਕਈ ਵਾਰੀ ਮੇਰੇ ਛਾਈਆਂ ਡਾਰਕ ਹੋ ਜਾਂਦੀ, ਕਈ ਵਾਰੀ ਹਟ ਹੀ ਜਾਂਦੀਆਂ ਅਤੇ ਕਈ ਵਾਰੀ ਲਾਈਟ। ਅਤੇ ਉਹ ਤਾਂ ਹੁੰਦੀਆਂ ਕਿ ਮੈਨੂੰ ਅੰਦਰੋਂ ਮਤਲਬ ਕਈ ਚੀਜ਼ਾਂ ਦੀ ਕਮੀ ਹੁੰਦੀ ਹੈ। ਜਿੱਦਾਂ ਹੁਣ ਮੈਂ ਕੈਲਸ਼ੀਅਮ ਦੇ ਕਦੇ ਕੈਪਸੂਲ ਖਾਧੇ ਨਹੀਂ ਸੀ ਹੁਣ, ਅਤੇ ਉਹ ਕੈਲਸ਼ੀਅਮ ਦੀ ਵੀ ਕਮੀ ਸੀ ਅਤੇ ਉੱਦਾਂ ਵੀ ਮੈਂ ਠੀਕ ਨਹੀਂ ਰਹਿੰਦੀ। ਅਤੇ ਤੁਹਾਨੂੰ ਮੈਂ ਦੱਸਿਆ ਕਿ ਉਹਦੇ ਨਾਲ ਫਿਰ ਫਰਕ ਤਾਂ ਪੈਂਦਾ, ਜਦੋਂ ਬੰਦਾ ਠੀਕ ਨਾ ਹੋਏ ਤਾਂ ਫਿਰ ਇਹ ਚੀਜ਼ਾਂ ਹੋ ਜਾਂਦੀਆਂ। ਜਦੋਂ ਬੰਦਾ ਪੂਰਾ ਹੈਲਦੀ ਹੋਏ ਤਾਂ ਉਹਦੀ ਸਕਿੰਨ ਵੀ ਹੈਲਦੀ ਹੁੰਦੀ ਹੈ। ਅਤੇ ਇਸ ਲਈ ਆਪਣੇ ਅੰਦਰ ਦੀ ਕਮੀ ਲੱਭੋ ਅਤੇ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋ, ਫੇਸ ਆਪੇ ਠੀਕ ਹੋ ਜਾਣਾ ਫਿਰ। ਅਤੇ ਚਲੋ ਜੀ, vlog the and ਕਰਦੇ ਹਾਂ ਅਤੇ ਨੈਕਸਟ vlog ਵਿੱਚ ਡਰਾਈ ਸਕਿਨ ਲਈ ਤੁਹਾਨੂੰ ਮੈਂ ਟਿਪਸ ਦੇਵਾਂਗੀ ਕਿ ਮੇਰੀ ਡਰਾਈ ਸਕਿਨ ਬਹੁਤ ਸੀ ਅਤੇ ਮੈਂ ਹੁਣ ਕੇਅਰ ਕਰਦੀ ਹਾਂ ਅਤੇ ਮੇਰੀ ਠੀਕ ਰਹਿੰਦੀ ਹੈ। ਬੱਚਿਆਂ ਦੀ ਵੀ ਅੱਗੋਂ ਡਰਾਈ ਸਕਿਨ ਹੀ ਆ ਅਤੇ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ। ਇੱਕ ਟਿੱਪ ਮੈਂ ਇਹਦੇ 'ਚ ਹੀ ਦੱਸ ਦਿੰਦੀ ਹਾਂ ਅਤੇ ਬਾਕੀ ਲਗਾਉਣ ਲਈ ਅਤੇ ਜੋ ਕੁਛ ਮੈਂ ਕਰਦੀ ਹਾਂ ਅਤੇ ਉਹ ਮੈਂ ਤੁਹਾਨੂੰ ਦੱਸਾਂਗੀ। ਅਤੇ ਦੂਜਾ ਇਹ ਕਿ ਮੈਂ ਹੋਰ ਤੁਹਾਡੇ ਲਈ ਵਧੀਆ ਵਧੀਆ vlogs ਲੈ ਕੇ ਆਇਆ ਕਰੂੰਗੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਕਮੈਂਟ ਕਰਿਆ ਕਰੋ ਜ਼ਰੂਰ। ਕਮੈਂਟ ਕਰਿਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਹੌਸਲਾ ਮਿਲਦਾ ਵਾ ਅਤੇ ਵਧੀਆ ਲੱਗਦਾ ਵੀਡੀਓ ਪਾ ਕੇ। ਅਤੇ ਠੀਕ ਹੈ ਜੀ, ਬਾਏ ਜੀ।